ਅੱਜ ਬਹੁਤ ਹੀ ਚਰਚਾ ਦਾ ਵਿਸ਼ਾ ਰਿਹਾ ਡੀਆਈਜੀ ਰੋਪੜ ਰੇਂਜ ਦੇ ਅਧਿਕਾਰੀ ਦੀ ਜਿਹੜੇ ਹਿਰਾਸਤ ਵਿੱਚ ਲਏ ਗਏ ਨੇ। ਹਾਲਾਂਕਿ ਆਉਣ ਵਾਲੇ ਸਮੇਂ ਵਿੱਚ ਕਿੰਨੀਆਂ ਮੁਸ਼ਕਲਾਂ ਵਧਣੀਆਂ ਨੇ, ਹੋਰ ਇਹਦੇ ਬਾਰੇ ਅੱਜ ਕੀ ਕੀ ਖਾਸ ਐਕਟੀਵਿਟੀ ਰਹੀ ਹੈ, ਵਿਸਥਾਰਪੂਰਵਕ ਗੱਲਬਾਤ ਕਰਾਂਗੇ। ਇਸ ਵਕਤ ਮੇਰੇ ਨਾਲ ਫੋਨ ਲਾਈਨ ਤੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਵੀ ਜੁੜ ਚੁੱਕੇ ਨੇ। ਆ ਭੁੱਲਰ ਸਾਹਿਬ, ਵੈਸੇ ਤਾਂ ਸਭ ਦੀ ਨਜ਼ਰ ਦੁਪਹਿਰ ਤੋਂ ਬਾਅਦ ਇਸ ਮਾਮਲੇ ਤੇ ਟਿਕ ਗਈ ਸੀ ਕਿ ਆਖਰਕਾਰ ਇਹ ਹੋਇਆ ਕਿਵੇਂ, ਕਿਸ ਤੋਂ ਰਿਸ਼ਵਤ ਲਈ ਗਈ, ਕਿੰਨੀ ਲਈ ਗਈ। ਹੁਣ ਜੋ ਤਾਜ਼ੀਆਂ ਤਸਵੀਰਾਂ ਵੀ ਸਾਹਮਣੇ ਆ ਗਈਆਂ ਨੇ, ਉਸ ਬਾਰੇ ਕੀ ਕੀ ਪਤਾ ਲੱਗਿਆ, ਗਹਿਣਾ ਗੱਟਾ, ਨਗਦੀ ਕਿੰਨੀ ਮਿਲੀ ਹੈ, ਇਸ ਬਾਰੇ ਸਭ ਦੀ ਨਜ਼ਰ ਹੈ, ਸਾਰੇ ਜਾਣਨਾ ਚਾਹੁੰਦੇ ਨੇ। ਹੁਣ ਤੱਕ ਜਾਣਕਾਰੀ ਕੀ ਹੈ, ਆਪਣੇ ਸੂਤਰ ਕੀ ਕਹਿੰਦੇ ਨੇ?
ਬਿਲਕੁਲ, ਜਿਹੜੀਆਂ ਇਸ ਟਾਈਮ ਜਿਹੜੀਆਂ ਤਸਵੀਰਾਂ ਵਾਇਰਲ ਹੋ ਰਹੀਆਂ, ਉਹਦੇ ਚ ਤੇ ਹੈ ਕਿ ਦੋ ਤਿੰਨ ਜਿਹੜੇ ਬੈਗ ਨੇ ਉਹ ਨਗਦ ਜਿਹੜੇ ਨੇ ਬੈਗ ਪੈਸੇ ਦੇ ਮਿਲੇ ਹੈਗੇ ਨੇ, ਤੇ ਇੱਕ ਬੈਗ ਜਿਹੜਾ ਵਾ ਉਹ ਸੋਨੇ ਦਾ ਮਿਲਿਆ ਹੈਗਾ, ਜਿਹਦੇ ਚ ਵੰਨ ਸੁਵੰਨੇ ਜਿਹੜੇ ਗਹਿਣਾ ਗੱਟਾ ਵਾ ਉਹ ਮਿਲੇ ਹੈਗੇ ਨੇ। ਤੇ CBI ਦੇ ਦਫ਼ਤਰ ਦੇ ਵਿੱਚ ਗਿਣਤੀ ਚੱਲ ਰਹੀ ਆ। ਔਰ ਇਹਦੇ ਚ ਇਹ ਵੀ ਹੈ ਕਿ ਉਹਨਾਂ ਨੇ CBI ਨੇ ਮਸ਼ੀਨਾਂ ਵੀ ਜਿਹੜੀਆਂ ਵਾ ਪੈਸੇ ਗਿਣਾਉਣ ਵਾਲੀਆਂ, ਜਿਹੜੀਆਂ ਪੈਸੇ ਗਿਣਨ ਵਾਲੀਆਂ ਜਿਹੜੀਆਂ ਮਸ਼ੀਨਾਂ, ਉਹ ਵੀ ਜਿਹੜੀਆਂ ਵਾ ਮੰਗਾਈਆਂ ਹੋਈਆਂ ਨੇ ਔਰ ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਸ਼ਿਕਾਇਤ ਕਰਤਾ ਵਾ, ਸ਼ਿਕਾਇਤਕਰਤਾ ਮੰਡੀ ਗੋਬਿੰਦਗੜ੍ਹ ਦਾ ਰਹਿਣ ਵਾਲਾ, ਉਹਨੇ ਨੇ ਸਤੰਬਰ ਮਹੀਨੇ ਦੇ ਵਿੱਚ CBI ਨੂੰ ਸ਼ਿਕਾਇਤ ਦਿੱਤੀ ਸੀ ਤੇ CBI ਉਦੋਂ ਦੀ ਹੀ ਪਿੱਛਾ ਕਰ ਰਹੀ ਸੀ ਜਾਂ ਉਦੋਂ ਦੀ ਹੀ ਪੁਣਛਣ ਕਰ ਰਹੀ ਸੀ ਕਿ ਆਖਰ ਇਹ ਕਦੋਂ ਜਿਹੜਾ ਮਾਮਲਾ ਜਿਹੜਾ ਉਹਨਾਂ ਨੇ ਉਦੋਂ ਸਤੰਬਰ ਦੇ ਮਹੀਨੇ ਜਿਹੜਾ ਜਾਲ ਵਿਛਾ ਦਿੱਤਾ।
ਜੀ। ਜੀ।
ਸ਼ਾਇਦ 15 ਸਤੰਬਰ ਦੇ ਨੇੜੇ ਤੇੜੇ ਦੱਸਿਆ ਜਾ ਰਿਹਾ ਕਿ ਸ਼ਿਕਾਇਤ ਦਿੱਤੀ ਸੀ ਔਰ ਉਦੋਂ ਹੀ CBI ਨੇ ਜਿਹੜਾ ਟਰੈਪ ਆ ਉਹ ਜਿਹੜਾ ਵਾ ਜਾਲ ਵਿਛਾ ਦਿੱਤਾ ਸੀ।
ਜੀ। ਜੀ।
ਇਲਜ਼ਾਮ ਇਹ ਲੱਗੇ ਨੇ ਜਿਹੜਾ ਮੰਡੀ ਗੋਬਿੰਦਗੜ੍ਹ ਦਾ ਸਕ੍ਰੈਪ ਦਾ ਕੰਮ ਕਰਨ ਵਾਲਾ ਜਾਂ ਜਿਹਨੂੰ ਕਬਾੜੀਆ ਕਿਹਾ ਜਾਂਦਾ ਹੈਗਾ, ਉਹਦੇ ਵਿੱਚ ਬਹੁਤ ਸਾਰੇ ਕਿ ਜਿਹੜੇ ਨੇ ਕੰਮ ਜਿਹੜੇ ਨੇ ਉਹਦੇ ਕੋਲੋਂ ਮਹੀਨਾ ਜਿਹੜਾ 5 ਲੱਖ ਤੋਂ ਲੈ ਕੇ 10 ਲੱਖ ਮੰਗਣ ਦੇ ਜਿਹੜੇ ਨੇ ਉਹ ਦੋਸ਼ ਲੱਗੇ ਨੇ ਕਿ ਹਰ ਮਹੀਨੇ ਉਹਦੇ ਕੋਲੋਂ ਇੰਨੇ ਪੈਸੇ ਜਿਹੜੇ ਮੰਗੇ ਜਾ ਰਹੇ ਸੀ। ਹੁਣ ਉਹ ਵੀ ਯਾਰ ਕਿ ਉਹਨੂੰ ਡਰਾਇਆ ਧਮਕਾਇਆ ਜਾ ਰਿਹਾ ਸੀ ਕਿ ਜੇ ਨਾ ਪੈਸੇ ਦਿੱਤੇ ਤੇਰੇ ਖਿਲਾਫ ਮੁਕੱਦਮਾ ਵੀ ਦਰਜ ਕੀਤਾ ਜਾਊਗਾ, ਤੇ ਇਸ ਕਰਕੇ ਉਹਨੇ ਜਿਹੜਾ ਸ਼ਿਕਾਇਤ ਕਰਤਾ ਕਿ ਮੈਂ ਮਜਬੂਰ ਹੋ ਗਿਆ ਸੀ, ਮੈਂ ਇੰਨੇ ਪੈਸੇ ਨਹੀਂ ਦੇ ਸਕਦਾ ਸੀ, ਤੇ ਫਿਰ ਉਹਨਾਂ ਨੇ ਜਿਹੜਾ ਮਸਲਾ ਵਾ ਉਹ CBI ਨੂੰ ਸੌਂਪ ਦਿੱਤਾ।
ਜੀ।
ਹਾਲਾਂਕਿ ਕਾਨੂੰਨ ਮੁਤਾਬਕ ਕਿਉਂਕਿ CBI Punjab ਦੇ ਵਿੱਚ ਕਿਸੇ ਵੀ ਅਧਿਕਾਰੀ ਜਾਂ ਕਿਸੇ ਵੀ ਪੋਲੀਟੀਸ਼ੀਅਨ ਨੂੰ ਜਾਂ ਕੋਈ ਵੀ ਕਿਸੇ ਨੂੰ ਫੜ ਨਹੀਂ ਸਕਦੀ, ਪਰ ਇਹ ਸੈਕਟਰ 40 ਦੇ ਵਿੱਚ ਜਿਹੜੇ ਵਾ ਹਰਚਰਨ ਸਿੰਘ ਭੁੱਲਰ ਹੋਣਾਂ ਦੀ ਰਿਹਾਇਸ਼ ਸੀ ਤੇ ਸ਼ਾਇਦ ਉੱਥੇ ਉਹਨਾਂ ਨੇ ਟਰੈਪ ਲਾਇਆ ਜਦੋਂ ਉਹ ਕਬਾੜੀਆ ਵਾ ਜਿਹੜਾ ਉਹ ਪੈਸੇ ਦੇਣ ਆਇਆ ਸੀ 5 ਲੱਖ ਰੁਪਇਆ, ਤੇ ਜਦੋਂ ਹੀ ਪੁਲਿਸ ਅਧਿਕਾਰੀ ਨੇ ਫੜ ਲਏ ਜਾਂ ਇਹ ਉਹਨਾਂ ਦੇ ਜਿਹੜਾ ਇਹ ਵੀ ਖਬਰ ਆ ਰਹੀ ਹੈ ਕਿ ਕੋਈ ਪਹਿਲਾਂ ਕਿਸੇ ਹੋਰ ਬੰਦੇ ਨੇ ਪੈਸੇ ਫੜੇ, ਉਹਨੇ ਫਿਰ ਨਾਮ ਹਰਚਰਨ ਸਿੰਘ ਭੁੱਲਰ ਹੋਣਾਂ ਦਾ ਨਾਮ ਲਿਆ ਗਾ। ਇਹ ਹੁਣ ਜਾਂਚ ਦਾ ਵਿਸ਼ਾ, ਕਿਉਂਕਿ ਜੇ CBI ਨੇ ਹਿਰਾਸਤ ਵਿੱਚ ਲਿਆ ਵਾ, ਦੇਰ ਬਾਅਦ ਉਹਨਾਂ ਦੀ ਗ੍ਰਿਫਤਾਰੀ ਵੀ ਪਾਈ ਜਾ ਸਕਦੀ ਹੈ, ਕਿਉਂਕਿ ਹੱਲੇ ਤੇ ਪ੍ਰਕਿਰਿਆ ਚੱਲ ਰਹੀ ਹੈ ਕਿ ਕਿੰਨੇ ਨੋਟ ਮਿਲੇ, ਕਿੰਨੇ 500-500 ਦੇ ਨੇ, ਕਿੰਨੇ 200 ਦੇ ਨੇ, ਕਿੰਨੇ ਸੋਨੇ ਦੇ ਹਾਰ, ਕਿੰਨੇ ਛਾਪਾਂ ਛੱਲੇ ਨੇ, ਹਨਾ, ਉਹ ਸਾਰੀ ਜਾਂਚ ਚੱਲ ਰਹੀ ਹੈਗੀ ਆ।
ਜੀ।
ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜਾ ਮਸਲਾ ਕਾਫੀ ਗੰਭੀਰ ਹੈ ਕਿ ਪੰਜਾਬ ਸਰਕਾਰ ਲਗਾਤਾਰ ਕਹਿ ਰਹੀ ਸੀ ਕਿ ਜ਼ੀਰੋ ਟੋਲਰੈਂਸ, ਜ਼ੀਰੋ ਟੋਲਰੈਂਸ ਆ, ਸਿਪਾਹੀ ਫੜ ਲਏ, ਹੌਲਦਾਰ ਫੜ ਲਏ, ਪਰ ਇਸ ਲੈਵਲ ਦੇ ਜਿਹੜੇ ਅਫਸਰ ਆ ਉਹ ਪੰਜਾਬ ਪੁਲਿਸ ਨੇ ਨਹੀਂ ਫੜੇ ਨਹੀਂ ਸੀ, ਜਾਂ ਪੰਜਾਬ ਪੁਲਿਸ ਨੂੰ ਪਤਾ ਨਹੀਂ ਲੱਗਿਆ, ਜਾਂ ਪੰਜਾਬ ਵਿਜੀਲੈਂਸ ਸੁੱਤੀ ਰਹਿ ਗਈ ਕਿ ਤੁਹਾਡੇ ਮਹਿਕਮੇ ਦੇ ਵਿੱਚ ਹੀ ਏਡੇ ਵੱਡੇ ਜਿਹੜੇ ਲੋਕ ਨੇ ਬੈਠੇ ਨੇ ਤੇ ਕਿਵੇਂ ਲੋਕਾਂ ਨੂੰ ਲੁੱਟ ਰਹੇ ਨੇ। ਹੁਣ ਹਰਚਰਨ ਸਿੰਘ ਭੁੱਲਰ ਕਿਉਂਕਿ ਸੀਨੀਅਰ ਅਫਸਰ ਨੇ, ਪਰ ਸਭ ਤੋਂ ਵੱਡੀ ਕਿ ਇਹਨਾਂ ਦੇ ਫਾਦਰ ਮਹਿਲ ਸਿੰਘ ਭੁੱਲਰ ਉਹ ਵੀ ਪੰਜਾਬ ਪੁਲਿਸ ਦੇ ਡੀਜੀਪੀ ਰਹਿ ਚੁੱਕੇ ਨੇ ਤੇ 1993 ਦੇ ਵਿੱਚ ਹਰਚਰਨ ਸਿੰਘ ਭੁੱਲਰ ਨੂੰ ਜਿਹੜਾ ਤਰਸ ਦੇ ਆਧਾਰ ਤੇ ਇਹਨਾਂ ਨੂੰ ਡੀਐਸਪੀ ਭਰਤੀ ਕੀਤਾ ਗਿਆ ਸੀ ਤੇ ਫਿਰ ਰੂਲਾਂ ਮੁਤਾਬਕ ਜਾਂ ਸਰਵਿਸ ਦੇ ਮੁਤਾਬਕ ਇਹ ਫਿਰ ਬਤੌਰ ਪੀਪੀਐਸ ਆਫੀਸਰ ਕਈ ਜ਼ਿਲ੍ਹਿਆਂ ਦੇ ਐਸਐਸਪੀ ਵੀ ਲੱਗੇ ਨੇ, ਫਿਰ ਇਹ ਆਈਪੀਐਸ ਆਫੀਸਰ ਨਾਮਜ਼ਦ ਹੋ ਗਏ ਤੇ ਇਹ ਰੋਪੜ ਡੀਆਈਜੀ ਜਿਹੜਾ ਲਗਾਇਆ ਗਿਆ।
ਜੀ ਜੀ
ਰੋਪੜ ਰੇਂਜ ਦੇ ਵਿੱਚ ਮੋਹਾਲੀ ਜ਼ਿਲ੍ਹਾ, ਫਤਿਹਗੜ੍ਹ ਸਾਹਿਬ ਜ਼ਿਲ੍ਹਾ ਤੇ ਰੋਪੜ ਪੈਂਦਾ ਹੈਗਾ।
ਜੀ
ਹੁਣ ਇਹ ਜਿਹੜਾ ਸਵਾਲ ਕਿ ਅੱਜ ਜਿਹੜਾ ਟਰੈਪ ਦੇ ਵਿੱਚ ਫਸ ਗਏ ਨੇ ਬੁਰੀ ਤਰ੍ਹਾਂ ਹਰਚਰਨ ਸਿੰਘ ਭੁੱਲਰ, ਔਰ ਸਭ ਤੋਂ ਵੱਡੀ ਗੱਲ ਹੈ ਕਿ 2027 ਦੇ ਵਿੱਚ ਇਹਨਾਂ ਦੀ ਰਿਟਾਇਰਮੈਂਟ, ਮਤਲਬ ਡੇਢ ਕੁ ਸਾਲ ਰਹਿ ਗਿਆ ਸੀ ਇਹਨਾਂ ਦੀ ਰਿਟਾਇਰਮੈਂਟ ਨੂੰ।
ਜੀ ਹੂੰ ਜੀ
ਪਰ ਉਹ ਜਦੋਂ ਕਿਸੇ ਵੇਲੇ ਕਹਿੰਦੇ ਨਾ ਕਿ ਕਿਸੇ ਵੇਲੇ ਹੱਡੀ ਦਾ ਸਵਾਦ ਵੀ ਤੁਹਾਨੂੰ ਮਰਵਾ ਦਿੰਦਾ ਹੈਗਾ, ਔਰ ਜਿਹੜੇ ਇਲਜ਼ਾਮ ਲੱਗੇ ਨੇ ਔਰ ਤੁਹਾਡੀ ਰਿਟਾਇਰਮੈਂਟ ਆ ਹਨਾ, ਤੇ ਹੁਣ ਇੰਨੀ ਖੱਜਲ ਖੁਆਰੀ, ਸਜ਼ਾ ਹੋਏਗੀ, ਕੇਸ ਚੱਲੇਗਾ।
ਹੂੰ ਜਿਵੇਂ ਤੁਸੀਂ ਪਹਿਲਾਂ ਜਾਣਕਾਰੀ ਸਾਂਝੀ ਕੀਤੀ ਹੈ ਜੀ,
ਇਹਨਾਂ ਘਰ ਦੇ ਵਿੱਚੋਂ ਜਿਹੜਾ ਘਰ ਦੇ ਵਿੱਚੋਂ ਸੋਨਾ ਮਿਲਿਆ ਹੈਗਾ, ਪੈਸੇ ਮਿਲੇ, ਉਹ ਜਵਾਬ ਜਿਹੜਾ ਵਾ ਉਹ ਦੇਣਾ ਪਊਗਾ।
ਜਿਵੇਂ ਤੁਸੀਂ ਜਾਣਕਾਰੀ ਦਿੱਤੀ ਕਿ ਸਤੰਬਰ ਮਹੀਨੇ ਵਿੱਚ ਪਤਾ ਲੱਗਦਾ ਹੈ ਕਿ ਜਦੋਂ ਉਸ ਕਬਾੜੀਏ ਵੱਲੋਂ ਵੀ ਸ਼ਿਕਾਇਤ ਦਿੱਤੀ ਗਈ, ਇਸ ਦਾ ਮਤਲਬ ਇਹ ਸਮਝਿਆ ਜਾਵੇ ਕਿ ਸਿੱਧਾ ਜਿਹੜੀ ਸ਼ਿਕਾਇਤ ਹੈ ਉਹ CBI ਨੂੰ ਗਈ ਹੋਵੇਗੀ ਜਾਂ ਹੋ ਸਕਦਾ ਪਹਿਲਾਂ ਡੀਜੀਪੀ ਦਫ਼ਤਰ ਜਾਂ ਮੁੱਖ ਮੰਤਰੀ ਨੂੰ ਵੀ ਜਾਣੂ ਕਰਵਾਇਆ ਗਿਆ ਹੋਵੇ ਉਸ ਕਬਾੜੀਏ ਵੱਲੋਂ?
ਦੇਖੋ, ਹਲੇ ਉਹ ਜਿਹੜਾ ਕਬਾੜੀਆ ਵਾ ਉਹ ਸਾਹਮਣੇ ਆਇਆ ਕਿ ਹੋ ਸਕਦਾ ਕਿ ਉਹਨੇ ਮੁੱਖ ਮੰਤਰੀ ਦੇ ਪੋਰਟਲ ਤੇ ਵੀ ਦਿੱਤੀ ਹੋਵੇ ਜਾਂ ਪੰਜਾਬ ਪੁਲਿਸ ਦੇ ਹੈੱਡਕੁਆਟਰ ਤੇ ਵੀ ਦਿੱਤੀ ਹੋਵੇ, ਪਰ ਜਦੋਂ ਉਹਨੂੰ ਇਨਸਾਫ ਨਹੀਂ ਮਿਲਿਆ ਹੋਊਗਾ।
ਹੂੰ
ਪਰ ਕਈ ਲੋਕਾਂ ਨੂੰ ਪਤਾ ਹੈਗਾ ਕਿ ਡੀਆਈਜੀ ਜਾਂ ਪੰਜਾਬ ਪੁਲਿਸ ਦੇ ਵਿੱਚ ਜੇ ਪੰਜਾਬ ਸਰਕਾਰ ਨੂੰ ਵੀ ਦਿੱਤੀ ਜਾਂ ਪੰਜਾਬ ਪੁਲਿਸ ਨੂੰ ਦਿੱਤੀ ਤੇ ਸ਼ਾਇਦ ਇਨਸਾਫ ਨਹੀਂ ਮਿਲਿਆ, ਇਸੇ ਕਰਕੇ ਉਹਨਾਂ ਨੇ CBI ਨੂੰ ਦਿੱਤੀ। ਔਰ CBI ਵਾਲੇ ਨੇ ਵੀ ਕਿਹਾ ਹੋਣਾ ਕਿ ਅਸੀਂ ਪੰਜਾਬ 'ਚ ਜਾ ਕੇ ਤੇ ਕਿਸੇ ਨੂੰ ਫੜ ਨਹੀਂ ਸਕਦੇ, ਪਰ ਚੰਡੀਗੜ੍ਹ ਜਾਲ ਵਿਛਾਇਆ ਹੋਊਗਾ ਤੇ ਚੰਡੀਗੜ੍ਹ ਦੇ ਵਿੱਚ ਉਹ ਫਸ ਦੇਣਾ ਤੇ CBI ਉਹਨੇ ਚੰਡੀਗੜ੍ਹ ਫੜ ਇਹਨੂੰ ਗ੍ਰਿਫਤਾਰ ਕਰ ਲਿਆ ਹੈਗਾ। ਹਾਲਾਂਕਿ ਕਿਉਂਕਿ CBI ਹੁਣ ਥੋੜੀ ਦੇਰ ਬਾਅਦ ਜੋ ਜਾਣਕਾਰੀ ਦੱਸਦੇ ਨੇ ਕਿ ਉਹ ਇੱਕ ਪ੍ਰੈਸ ਬਿਆਨ ਦੇ ਜ਼ਰੀਏ ਉਹਨੂੰ ਦੱਸਣੀ ਪਏਗੀ ਕਿ ਕੋਰਟ ਦੇ ਵਿੱਚ ਵੀ ਉਹ ਜਿਹੜਾ ਰਾਤ ਦੀ ਡਿਊਟੀ ਮੈਜਿਸਟ੍ਰੇਟ ਹੋਊਗਾ ਉਹਦੀ ਕੋਰਟ 'ਚ ਉਹਨੂੰ ਉਹਦੇ ਘਰ ਸਾਹਮਣੇ CBI remand ਵੀ ਹਾਸਲ ਕਰ ਸਕਦੀ ਆ।
ਜੀ
ਪਰ ਹਜੇ ਕਿਉਂਕਿ ਪੂਰੀ ਪ੍ਰਕਿਰਿਆ ਵਾ ਜਿਹੜੀ ਆ ਉਹ ਉਹਨੂੰ ਅਪਣਾ ਰਹੇ ਨੇ ਵੀ ਕਿੰਨੇ ਪੈਸੇ ਮਿਲੇ ਹੈਗੇ ਨੇ।
ਹੂੰ
ਪਰ ਇੱਕ ਸਵਾਲ ਵੱਡਾ ਬਹੁਤ ਇੱਕ DIG, ਔਰ ਸ਼ਾਇਦ ਪਹਿਲੀ ਦਫਾ CBI ਨੇ ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ ਪੰਜਾਬ ਪੁਲਿਸ ਦੇ ਇੱਕ IPS officer DIG rank ਨੂੰ ਗ੍ਰਿਫਤਾਰ ਕੀਤਾ ਹੈਗਾ, ਔਰ ਇਹ ਪੰਜਾਬ ਸਰਕਾਰ ਵਾਸਤੇ ਇੱਕ ਬਹੁਤ ਵੱਡਾ ਝਟਕਾ ਹੈਗਾ ਕਿ ਆਖਰ ਐਡੀ ਵੱਡਾ ਉਹਨਾਂ ਦਾ ਜਿਹੜਾ ਅਫਸਰ ਵਾ, ਉਹ ਰਿਸ਼ਵਤ ਲੈਣ ਦੇ ਦੋਸ਼ ਦੇ ਵਿੱਚ CBI ਨੇ ਜਿਹੜਾ ਵਾ ਗ੍ਰਿਫਤਾਰ ਕੀਤਾ।
ਜੀ
ਜਿਹੜੀ ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜੀ ਸਰਕਾਰ ਦੀ ਮੁਹਿੰਮ ਸੀ, ਉਹ ਵੀ ਜਿਹੜੀ ਜ਼ੀਰੋ ਹੋ ਗਈ ਆ। ਹੁਣ ਇਹ ਸਾਰੀ ਜਿਹੜੀ ਹੈ ਸ਼ਿਕਾਇਤ ਕਰਤਾ ਕਿ ਜਿਹੜਾ ਉਹਨੂੰ ਪਤਾ ਹੋਊਗਾ ਕਿ ਪੰਜਾਬ ਪੁਲਿਸ ਨੇ ਕਾਰਵਾਈ ਨਹੀਂ ਕਰਨੀ, ਇਸੇ ਕਰਕੇ ਉਹਨੇ CBI ਨੂੰ ਦਿੱਤੀ। ਤੇ CBI ਨੂੰ ਪਤਾ ਹੀ ਕਿ IPS office, ਉਹਨੂੰ ਹੱਥ ਪਾਉਣ ਵਾਸਤੇ ਜਿਹੜੇ ਨੇ ਪ੍ਰੂਫ ਜਾਂ ਸਬੂਤ ਉਹ ਮਜ਼ਬੂਤ ਚਾਹੀਦੇ ਹੈਗੇ। ਜਦੋਂ ਉਹਨਾਂ ਨੂੰ ਲੱਗਾ ਕਿ ਇਹ ਮਾਮਲਾ ਪੂਰਾ ਜਿਹੜਾ ਵਾ ਜਿਹੜਾ ਤੋਤਾ ਵਾ ਪਿੰਜਰੇ 'ਚ ਫਸ ਗਿਆ, ਤੇ ਉਸੇ ਵੇਲੇ ਉਹਨਾਂ ਨੇ ਕਾਬੂ ਕਰ ਲਿਆ ਹੈਗਾ। ਇਹ ਹੁਣ ਸਾਰੀ ਹੁਣ ਜਾਂਚ ਦਾ ਵਿਸ਼ਾ ਹੋਏਗਾ, ਕਿਉਂਕਿ ਰਿਮਾਂਡ ਹਾਸਲ ਕੀਤਾ ਜਾਊਗਾ, ਉਹਦੇ 'ਚ ਉਹਨਾਂ ਨੂੰ ਦੱਸਣਾ ਪਊਗਾ ਕਿ ਘਰੋਂ ਪੈਸੇ ਇੰਨੇ ਵੱਡੀ ਗਿਣਤੀ ਦੇ ਵਿੱਚ, ਇੱਕ IPS ਅਫਸਰ DIG rank, ਵੱਧ ਤੋਂ ਵੱਧ 2.25 ਲੱਖ, 2.5 ਲੱਖ ਰੁਪਏ ਤੋਂ ਜ਼ਿਆਦਾ ਤਨਖਾਹ ਨਹੀਂ ਹੋਏਗੀ ਨਾ। ਉਹ ਸਾਰੀ ਚੀਜ਼ਾਂ ਕਿ ਇੰਨੀ ਅਮਾਉਂਟ ਇੱਕ ਅਫਸਰ ਦੇ ਘਰੋਂ ਮਿਲਦੇ ਨੇ ਨਕਦੀ, ਇੰਨਾ ਸੋਨਾ ਮਿਲਦਾ ਹੈਗਾ, ਉਹ ਸਾਰੀਆਂ ਚੀਜ਼ਾਂ ਨੂੰ ਜਵਾਬ ਤੇ ਦੇਣਾ ਪੈਣਗੇ ਨੇ ਵੀ ਕੀ ਆ ਵੀ ਇੰਨੇ ਪੈਸੇ ਕਿੱਥੋਂ ਆਏ ਨੇ। ਤੇ ਉਹ ਦੂਜਾ ਜਿਹੜਾ ਸ਼ਿਕਾਇਤ ਕਰਤਾ, ਉਹ ਕਹਿੰਦਾ ਕਿ ਮੇਰੇ ਕੋਲ ਹਰ ਮਹੀਨੇ 5 ਲੱਖ ਰੁਪਏ ਮੰਗੇ ਜਾ ਰਹੇ ਨੇ। ਉਹ ਇੱਕ ਬਹੁਤ ਹੀ ਬੁਰੀ ਤਰ੍ਹਾਂ ਜਿਹੜੇ ਨੇ ਉਹ ਫਸ ਗਏ ਨੇ। ਉਦੋਂ ਫਸੇ ਨੇ ਜਦੋਂ ਰਿਟਾਇਰਮੈਂਟ ਜਿਹੜੀ ਆ ਉਹ ਬਿਲਕੁਲ ਨੇੜੇ ਆ।
ਹਾਲਾਂਕਿ ਜਿਹੜਾ ਬੀਤੇ ਦਿਨ ਚੰਡੀਗੜ੍ਹ ਪੁਲਿਸ ਦੇ ਵਿੱਚ ਪਿਛਲੇ 2 ਦਿਨਾਂ ਤੋਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ, ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ ਦੀ ਜਿਹੜੀ ਹੱਥੋਂ ਪਾਈ ਤੱਕ ਦੀ ਨੌਬਤ ਆਈ, ਉਹਦਾ ਇਸ ਕੇਸ ਨਾਲ ਹਾਲੇ ਤੱਕ ਕਿਸੇ ਤਰ੍ਹਾਂ ਸਿੱਧੇ ਤੌਰ ਤੇ ਲੈਣਾ ਦੇਣਾ ਸਾਹਮਣੇ ਨਹੀਂ ਆਇਆ, ਨਾ CBI ਦੇ ਅਧਿਕਾਰੀਆਂ ਵੱਲੋਂ, ਨਾ ਆਪਣੇ ਜਾਣਕਾਰਾਂ ਵੱਲੋਂ। ਪਰ ਸੋਸ਼ਲ ਮੀਡੀਆ ਦੇ ਉੱਤੇ ਆਮ ਚਰਚਾ ਹੈ ਕਿ ਕਿਵੇਂ ਰੋਪੜ ਪੁਲਿਸ ਇੱਥੋਂ ਚੰਡੀਗੜ੍ਹ ਪੁਲਿਸ ਤੋਂ ਕੋਰਟ ਦੇ ਜ਼ਰੀਏ ਲੈ ਜਾਂਦੀ ਹੈ ਨਵੀਨ ਚਤੁਰਵੇਦੀ ਨੂੰ, ਨਵਨੀਤ ਚਤੁਰਵੇਦੀ ਨੂੰ, ਤੇ ਦੂਜੇ ਪਾਸੇ DIG range Ropar ਦੇ ਇੱਕ ਅਧਿਕਾਰੀ ਨੂੰ ਹੀ ਸੈਂਟਰ ਦੀ ਏਜੰਸੀ ਨੇ ਕਾਬੂ ਕਰ ਲਿਆ। ਕਹਿੰਦੇ ਇੱਕ ਇੱਕ ਦਾ ਮੈਚ ਚੱਲ ਰਿਹਾ, ਇਸ ਤਰ੍ਹਾਂ ਦੇ ਵੀ ਜਿਹੜੀਆਂ ਚੁਟਕੀਆਂ ਲਈਆਂ ਜਾ ਰਹੀਆਂ ਸੋਸ਼ਲ ਮੀਡੀਆ ਤੇ।
ਨਹੀਂ, ਉਹ ਤਾਂ ਬਿਲਕੁਲ ਚੁਟਕੀਆਂ ਲਈਆਂ ਰਹੇ, ਚਸਕਾ ਲਿਆ ਜਾ ਰਿਹਾ ਜਾਂ ਸਵਾਦ ਲਿਆ ਜਾ ਰਿਹਾ। ਇਹ ਨਹੀਂ ਹੋ ਸਕਦਾ ਕਿ ਟਿਟ ਫੋਰ ਟੈਟ ਵਾਲਾ ਮਸਲਾ ਕਿ ਉਹਨੂੰ ਵੀ ਰੋਪੜ ਪੁਲਿਸ ਨੇ ਨਵੀਨ ਚਤੁਰਵੇਦੀ ਨੂੰ ਫੜ ਲਿਆ ਤੇ ਇਧਰ CBI ਨੇ ਉਹਨੂੰ ਪੰਜਾਬ ਦੇ ਇੱਕ DIG ਨੂੰ ਫੜ ਲਿਆ ਗਿਆ। ਇਹ ਤੇ ਵੈਸੇ ਲੋਕਾਂ ਦੀ ਆਪਣੇ ਇੱਕ ਵਿਚਾਰ ਨੇ, ਲੋਕੀ ਆਪਣੀ ਓਪੀਨੀਅਨ ਦੇ ਰਹੇ ਨੇ, ਆਪਣੇ ਵਿਚਾਰ ਪੇਸ਼ ਕਰ ਰਹੇ ਨੇ, ਪਰ ਇਹ ਮਸਲਾ ਕਲੀਅਰ ਕੱਟ ਕਰਪਸ਼ਨ ਦਾ ਇੱਕ ਸ਼ਿਕਾਇਤ ਸਤੰਬਰ ਦੇ ਮਹੀਨੇ ਵਿੱਚ ਦਿੱਤੀ ਹੈ ਔਰ ਜਿਹੜਾ ਬੰਦਾ ਸ਼ਿਕਾਇਤ ਕਰਤਾ ਉਹ ਕਹਿੰਦਾ ਕਿ ਮੈਂ ਬਹੁਤ ਪਰੇਸ਼ਾਨ ਸੀ ਵੀ ਮੈਂ ਹਰ ਮਹੀਨੇ 5 ਲੱਖ ਰੁਪਈਆ ਕਿੱਥੋਂ ਦਵਾਂ। ਤੇ ਹੁਣ ਸਵਾਲ ਹੈ ਕਿ ਇਹ ਹਾਲੇ ਤੇ ਇੱਕ ਕਬਾੜੀਆ ਅੱਗੇ ਆਇਆ ਜਿਹੜਾ ਸਕ੍ਰੈਪ ਦਾ ਕੰਮ ਕਰਨ ਵਾਲਾ, ਹੋਰ ਜਿਹੜੇ ਤਿੰਨ ਜ਼ਿਲ੍ਹੇ ਪੈਂਦੇ ਨੇ ਨਾ, ਜਿਹੜੇ ਰੋਪੜ ਰੇਂਜ, ਕਿਉਂਕਿ ਰੋਪੜ ਰੇਂਜ ਦੇ DIG ਨੇ ਹਰਚੰਦ ਸਿੰਘ ਭੁੱਲਰ, ਕੀ ਫਤਿਹਗੜ੍ਹ ਸਾਹਿਬ ਦੇ ਵਿੱਚ ਸਭ ਕੁਝ ਠੀਕ ਚੱਲ ਰਿਹਾ? ਕੀ ਮੋਹਾਲੀ ਦੇ ਵਿੱਚ ਸਭ ਕੁਝ ਠੀਕ ਚੱਲ ਰਿਹਾ? ਕੀ ਰੋਪੜ ਦੇ ਵਿੱਚ ਸਭ ਕੁਝ ਠੀਕ ਚੱਲ ਰਿਹਾ ਹੈਗਾ? ਹੁਣ ਸਵਾਲ ਤੇ ਉੱਥੇ ਵੀ ਖੜੇ ਹੋਣਗੇ ਕਿ ਜਿਹੜੇ ਸਕ੍ਰੈਪ ਦਾ ਕੰਮ ਆ, ਉਹ ਸਿੱਧਾ ਇੱਕ DIG ਪੈਸੇ ਲੈ ਰਿਹਾ, ਕੀ ਉੱਥੋਂ ਦੇ ਜਿਹੜੇ SSP ਆ ਉਹਨਾਂ ਤੇ ਸਵਾਲ ਨਹੀਂ ਖੜਾ ਹੁੰਦਾ ਕਿ ਲੋਕ, ਕਿਉਂਕਿ ਜਿਹੜਾ SSP ਮਾਲਕ ਹੁੰਦਾ, DIG ਤੇ ਜੇ ਕੋਈ ਜਿਹੜਾ ਵਾ ਸਿੱਧੀ ਲੋਕਾਂ ਦੇ ਨਾਲ ਤੇ ਤਾਲਮੇਲ ਨਹੀਂ ਹੁੰਦਾ।
ਉਹਦੇ ਲੋਕ ਜੇ ਕੋਈ ਐਸਐਸਪੀ ਕੰਮ ਨਹੀਂ ਕਰਦਾ ਹੋਊਗਾ ਤੇ ਉਹ ਡੀਆਈਜੀ ਨੇ ਦੇਖਣਾ ਹੈਗਾ।
ਜੀ।
ਇੱਥੇ ਤੇ ਡੀਆਈਜੀ ਸਿੱਧਾ ਹੀ ਪੈਸੇ ਲੈਣ ਦੀਆਂ ਗੱਲਾਂ ਹੋ ਰਹੀਆਂ। ਬਹੁਤ ਹੀ ਮਾਮਲਾ ਸੀਰੀਅਸ ਹੈਗਾ ਕਿ ਆਖਰ ਵਜ੍ਹਾ ਕੀ ਕਿ ਤਿੰਨ ਐਸਐਸਪੀ ਨੇ, ਕੀ ਫਤਿਹਗੜ੍ਹ ਸਾਹਿਬ ਦਾ ਜਿਹੜਾ ਐਸਐਸਪੀ ਜਾਂ ਉਹ ਪਹਿਲਾਂ ਰਹਿ ਚੁੱਕੇ ਜਾਂ ਹੁਣ ਵਾਲੇ ਹੈਗੇ, ਉਹ ਵੀ ਸਵਾਲਾਂ ਦੇ ਘੇਰੇ ਵਿੱਚ ਆ ਚੁੱਕੇ ਨੇ ਕਿ ਇੱਕ ਡੀਆਈਜੀ ਹੀ ਤੇ ਕੀ ਉੱਥੋਂ ਦੀ ਲੋਕਲ ਪੁਲਿਸ ਨੂੰ ਪਤਾ ਨਹੀਂ ਜਾਂ ਐਸਐਸਪੀ ਨੂੰ ਪਤਾ ਨਹੀਂ ਹੋਊਗਾ?
ਹੂੰ ਹੂੰ ਹੂੰ
ਤੇ ਜੇ ਐਸਐਸਪੀ ਨੂੰ ਪਤਾ ਸੀ ਕਿ ਡੀਆਈਜੀ ਇਸ ਲੈਵਲ ਦੇ ਕੰਮ ਕਰ ਰਹੇ ਹੈਗੇ ਨੇ, ਤੇ ਲਾਜ਼ਮੀ ਤੌਰ ਤੇ ਉਹਨਾਂ ਨੇ ਪੰਜਾਬ ਪੁਲਿਸ ਦੇ ਵੱਡੇ ਅਫਸਰਾਂ ਨੂੰ ਦੱਸਿਆ ਹੋਊਗਾ, ਹੋ ਸਕਦਾ ਕਿ ਉਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਦੱਸਿਆ ਹੋਊਗਾ।
ਹੂੰ
ਇਹ ਹੁਣ ਸਾਰੇ ਜਿਹੜੇ ਮਸਲੇ ਨੇ ਤਫਤੀਸ਼ ਦੇ ਵਿੱਚ ਆਉਣਗੇ ਕਿ ਪੂਰਾ ਮਾਮਲਾ ਕੀ, ਕਿ ਆਖਰ ਜਿਹੜਾ ਹਰਚਰਨ ਸਿੰਘ ਭੁੱਲਰ ਇਹ ਜਿਹੜਾ ਵਾ ਇਹ ਪੈਸੇ ਕਿੰਨੇ ਲੈਂਦਾ, ਰਿਸ਼ਵਤ ਕਿੰਨੀ ਲੈਂਦਾ ਹੈਗਾ।
ਹੂੰ
ਇਹ ਹੁਣ ਸਾਰੀ ਜਾਂਚ ਦਾ ਵਿਸ਼ਾ ਹੈਗਾ, ਪਰ ਇਹ ਬਹੁਤ ਵੱਡਾ ਮਸਲਾ ਬਣ ਗਿਆ। ਸ਼ਾਇਦ ਪਹਿਲੀ ਦਫਾ ਹੋਊਗਾ ਕਿ CBI ਨੇ ਇਸ ਪਹਿਲਾਂ ਜ਼ਰੂਰ ਕਿ ਹੋਰ ਮਸਲਿਆਂ ਦੇ ਵਿੱਚ ਅਫਸਰ ਅੜਿੱਕੇ ਆਉਂਦੇ ਰਹੇ ਨੇ, ਪਰ ਕਰਪਸ਼ਨ ਦੇ ਮਸਲੇ ਰੰਗੇ ਹੱਥੀ ਕੋਈ ਵਿਜੀਲੈਂਸ CBI ਨੇ ਫੜਿਆ ਹੋਵੇ, ਮੈਨੂੰ ਲੱਗਦਾ ਹਰਚਰਨ ਭੁੱਲਰ ਪਹਿਲਾ ਪੰਜਾਬ ਦਾ IPS ਅਫਸਰ ਹੋਏਗਾ
ਹੂੰ ਜੀ। ਜਿੱਥੇ ਕਥਿਤ ਰਿਸ਼ਵਤਖੋਰੀ ਦੇ ਕੇਸ ਦੇ ਵਿੱਚ ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਲਾਂ ਵਧੀਆਂ ਨੇ, ਕਾਬੂ ਆ ਗਏ ਨੇ CBI ਦੇ, ਹੁਣ ਜਾਨ ਕਿੰਨੀ ਕੁ ਸੌਖੀ ਜਾਂ ਔਖੀ ਛੁੱਟਣੀ ਹੈ ਇਹ ਤਾਂ ਕਾਨੂੰਨ ਨੇ ਤੈਅ ਕਰਨਾ ਹੈ, ਕਾਨੂੰਨ ਕੀ ਕਹਿੰਦਾ ਹੈ ਔਰ ਕੀ ਕੁਝ ਬਰਾਮਦ ਹੁੰਦਾ ਹੈ। ਪਰ ਇਹਨਾਂ ਦੇ ਪਰਿਵਾਰਕ ਪਿਛੋਕੜ ਬਾਰੇ ਵੀ ਆਮ ਚਰਚਾ ਲੋਕਾਂ 'ਚ ਹੋ ਰਹੀ ਹੈ ਕਿ ਇਹਨਾਂ ਦੇ ਪਿਤਾ ਨੇ ਜਦੋਂ ਉਹਨਾਂ ਦੇ ਹੱਥ ਵਾਗਡੋਰ ਆਈ ਸੀ ਪੁਲਿਸ ਦੀ, ਤਾਂ ਉਹਨਾਂ ਨੇ ਸਪੋਰਟਸ ਕੋਟੇ ਦੇ ਵਿੱਚ ਬੜੇ ਨੌਜਵਾਨ ਭਰਤੀ ਕੀਤੇ ਸੀ। ਉਹਨਾਂ ਦੀਆਂ ਇੱਕ ਪਾਸੇ ਪ੍ਰਾਪਤੀਆਂ ਦੱਸੀਆਂ ਜਾ ਰਹੀਆਂ ਨੇ, ਇੱਕ ਪਾਸੇ ਇਹਨਾਂ ਜਿਹੜੇ ਸਵਾਲ ਖੜੇ ਹੋਏ ਨੇ ਜਾਂ ਕਸੂਤੇ ਫਸੇ ਨੇ, ਇਹਨਾਂ ਦੇ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ, ਦੋਵਾਂ ਨੂੰ ਕੰਪੈਰੀਜ਼ਨ ਵੀ ਕੀਤਾ ਜਾ ਰਿਹਾ ਹੈ।
ਇਹ ਦੇਖੋ, ਸਭ ਤੋਂ ਵੱਡੀ ਗੱਲ ਇਹ ਉਹਦੇ 'ਚ ਹੀ ਕਿ ਪ੍ਰਾਪਤੀਆਂ ਤੇ ਮਹਿਲ ਸਿੰਘ ਭੁੱਲਰ ਸਾਹਿਬ ਦੀ ਇਹ ਵੀ ਸੀ ਕਿ ਜਦੋਂ ਹਰਚਰਨ ਭੁੱਲਰ ਨੂੰ ਡਾਇਰੈਕਟ ਬਿਨਾਂ ਕੋਈ ਟੈਸਟ, ਬਿਨਾਂ ਕੋਈ ਇਮਤਿਹਾਨ ਦਿੱਤੇ, ਬਿਨਾਂ ਕੋਈ ਇੰਟਰਵਿਊ ਦਿੱਤੇ ਡੀਐਸਪੀ ਭਰਤੀ ਕਰ ਲਿਆ ਗਿਆ ਸੀ, ਉਹ ਵੀ ਆਪਣੇ ਆਪ 'ਚ ਇੱਕ ਵੱਡੀ ਪ੍ਰਾਪਤੀ ਸੀ।
ਹੂੰ
ਬਾਅਦ ਚ ਕਿਉਂਕਿ ਉਹ IPS officer ਸੀ, ਇਸ ਕਰਕੇ ਉਹ ਡੀਜੀਪੀ ਬਣ ਗਏ ਹੈਗੇ। ਹੁਣ ਡੀਜੀਪੀ ਉਹ ਮਹਿਲ ਸਿੰਘ ਭੁੱਲਰ ਜੀ ਉਹਨਾਂ ਨੂੰ ਲਾਇਆ ਗਿਆ ਸੀ ਤੇ ਉਹਦੇ 'ਚ ਤੇ ਕਈ ਚੰਗੇ ਖਿਡਾਰੀ ਭਰਤੀ ਹੋਏ, ਕਈ ਮਾੜੇ ਖਿਡਾਰੀ ਹੋਏ, ਜਿਨ੍ਹਾਂ ਨੇ ਹਾਕੀ ਨਹੀਂ ਫੜੀ ਹੈਗੀ ਸੀ ਉਹ ਵੀ ਹਾਕੀ ਦੇ ਵਿੱਚ ਭਰਤੀ ਕਰ ਲਏ ਗਏ ਸਪੋਰਟਸ ਕੋਟੇ ਦੇ ਵਿੱਚ, ਜਿਨ੍ਹਾਂ ਨੇ ਕਦੀ 100 ਮੀਟਰ ਦੀ ਰੇਸ ਨਹੀਂ ਲਈ ਸੀ ਉਹ ਵੀ ਭਰਤੀ ਕਰ ਲਏ ਸੀ।
ਹੂੰ ਹੂੰ
ਉਦੋਂ ਸਿਫਾਰਸ਼ਾਂ ਬਹੁਤ ਚੱਲਦੀਆਂ ਰਹੀਆਂ, ਉਹਦੇ 'ਚ ਵੀ ਚੰਗੇ ਵੀ ਖਿਡਾਰੀ ਹੋਏ ਨੇ, ਮਾੜੇ ਵੀ ਹੋਏ ਨੇ।
ਹੂੰ
ਆਪਾਂ ਉਸ ਚੀਜ਼ ਨੂੰ ਨਹੀਂ ਦੇਖਿਆ ਕਿ ਜੇ ਬਾਪੂ ਨੇ ਚੰਗੇ ਕੰਮ ਕੀਤੇ ਹੈਗੇ ਤੇ ਜੇ ਮੁੰਡੇ ਨੇ ਕਰਪਸ਼ਨ ਕੀਤੀ ਤੇ ਆਪਾਂ ਉਹਨੂੰ ਬਰੀ ਕਰ ਸਕਦੇ ਹੈਗੇ ਨਾ।
ਹੂੰ
ਇਹ ਸਵਾਲ ਆ, ਬਾਪੂ ਦੇ ਜਿਹੜੇ ਕੰਮ ਸੀ ਉਹ ਬਾਪੂ ਦੇ ਲੇਖੇ ਲੱਗ ਗਏ ਨੇ, ਚਾਹੇ ਉਹ ਚੰਗੇ ਸੀ ਚਾਹੇ ਮਾੜੇ।
ਹੂੰ
ਤੇ ਜੇ ਉਹਨਾਂ ਦਾ ਜਿਹੜਾ ਹਰਚਰਨ ਭੁੱਲਰ ਜਿਹੜੇ ਕੰਮ ਨੇ ਚੰਗੇ ਕੀਤੇ ਮਾੜੇ ਕੀਤੇ, ਉਹ ਇਹਨਾਂ ਦੇ ਲੇਖੇ ਲੱਗੇ।
ਹੂੰ
ਮੈਨੂੰ ਲੱਗਦਾ ਕਿ ਨਾ ਹੀ ਇਸ ਮਸਲੇ ਨਵਨੀਤ ਚਤੁਰਵੇਦੀ ਨਾ ਹੀ ਹੋਰ ਕਿਸੇ ਦਾ ਕੰਪੈਰੀਜ਼ਨ ਜਿਹੜਾ ਵਾ, ਸਵਾਲ ਹੀ ਕਰਪਸ਼ਨ ਦਾ ਮਸਲਾ ਹੈਗਾ।
ਹੂੰ
ਨਵਨੀਤ ਚਤੁਰਵੇਦੀ ਹੇਰਾਫੇਰੀ ਦਾ ਮਸਲਾ ਸੀ ਨਾ, ਤੇ ਬਹੁਤ ਹੀ ਜਿਹੜਾ ਮਾਮਲਾ ਬੜਾ ਸੰਗੀਨ ਕਿਸਮ ਦਾ, ਔਰ CBI ਨੇ ਅਰੈਸਟ ਕੀਤਾ ਹੈਗਾ।
ਹੂੰ
ਹੁਣ ਸਰਕਾਰ, ਸਵਾਲ ਹੈ ਕਿ ਪੰਜਾਬ ਸਰਕਾਰ ਦਾ ਸਟੈਂਡ ਕੀ ਹੈ, ਪੰਜਾਬ ਸਰਕਾਰ ਕਿੱਥੇ ਖੜੀ ਹੈਗੀ ਆ, ਉਹਨਾਂ ਨੂੰ ਕੋਈ ਆਇਆ ਨਹੀਂ, ਸਪਸ਼ਟੀਕਰਨ ਨਹੀਂ ਆਇਆ ਕਿ ਤੁਹਾਡੇ ਜਿਹੜਾ ਇੱਕ DIG rank ਜਿਹੜਾ ਚਰਚਾ ਤੇ ਸੋਸ਼ਲ ਮੀਡੀਆ ਤੇ ਇਹ ਵੀ ਹੋ ਰਹੀ ਹੈ ਕਿ ਜਿਹੜੇ ਨੇ ਉਹ ਬੜੇ ਖਾਸ ਨੇ, ਲਾਡਲੇ ਅਫਸਰ ਨੇ ਨਾ, ਉਹ ਸੋਸ਼ਲ ਮੀਡੀਆ ਤੇ ਹਰ ਤਰ੍ਹਾਂ ਦੇ ਜਿਹੜੇ ਵਿਚਾਰ ਤੁਹਾਨੂੰ ਅਗਲੇ ਕਈ ਦਿਨਾਂ ਤੱਕ ਦੇਖਣ ਨੂੰ ਮਿਲਦੇ ਰਹਿਣਗੇ ਕਿ ਹਰਚਰਨ ਭੁੱਲਰ ਕੀ ਚੀਜ਼ ਆ, ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਰਿਹਾ, ਉੱਥੇ ਕੀ ਕੀ ਕੰਮ ਕਰਦੇ ਰਹੇ ਨੇ, ਕਿੰਨੀਆਂ ਸ਼ਿਕਾਇਤਾਂ ਆਉਂਦੀ ਰਹੀਆਂ, ਕਿਵੇਂ ਸ਼ਿਕਾਇਤਾਂ ਦਬਦੀਆਂ।
ਜੀ ਜੀ ਜੀ
ਇਸ ਚੀਜ਼ਾਂ ਜਦੋਂ ਬੰਦਾ ਫੜਿਆ ਜਾਂਦਾ ਹੈਗਾ, ਬਹੁਤ ਸਾਰੀਆਂ ਚੀਜ਼ਾਂ ਫਿਰ ਬਾਹਰ ਹੌਲੀ ਹੌਲੀ ਲੋਕੀ ਬੋਲਣਾ ਸ਼ੁਰੂ ਕਰ ਦਿੰਦੇ ਹੈਗੇ ਨੇ।
ਜੀ
ਜਿਵੇਂ ਹਿੰਮਤ ਕੀਤੀ ਹੈ ਕਿ ਮੰਡੀ ਗੋਬਿੰਦਗੜ੍ਹ ਦੇ ਇੱਕ ਕਬਾੜੀ ਕਹਿ ਲਓ ਜਾਂ ਵਪਾਰੀ ਛੋਟਾ ਕਹਿ ਲਓ, ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਹੋਰ ਲੋਕ ਵੀ ਜਿਹੜੇ ਨੇ ਬਾਹਰ ਆਉਣ, ਉਹ ਵੀ ਸ਼ਿਕਾਇਤ ਦੇਣ ਤੇ ਮਾਮਲਾ ਹੋਰ ਜਿਹੜਾ ਉਲਝਦਾ ਜਾਊਗਾ।
ਜੀ। ਹੁਣ ਤੱਕ CBI ਦੇ ਉੱਤੇ ਸਭ ਦੀਆਂ ਨਜ਼ਰਾਂ ਸੀ। ਅਸੀਂ ਵੀ ਕੋਸ਼ਿਸ਼ ਕੀਤੀ CBI ਦਾ ਜਿਹੜਾ ਦਫ਼ਤਰ ਹੈ ਚੰਡੀਗੜ੍ਹ ਸਥਿਤ ਕਿ ਉੱਥੋਂ ਕੁਛ ਨਾ ਕੁਛ ਪਤਾ ਲੱਗੇ। ਉੱਥੇ ਹੋਰ ਕੁਛ ਤਾਂ ਜਾਣਕਾਰੀ ਨਹੀਂ ਦਿੱਤੀ ਗਈ। ਇਹ ਕਿਹਾ ਜ਼ਰੂਰ ਗਿਆ ਕਿ ਡਿਟੇਲ ਦੇ ਵਿੱਚ ਸਭ ਕੁਛ ਦੱਸਿਆ ਜਾਏਗਾ। ਹੁਣ ਕਦੋਂ ਉਹਨਾਂ ਨੂੰ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕੀਤਾ ਜਾਣਾ। ਪਰ ਇੱਕ ਸੀਨੀਅਰ ਅਧਿਕਾਰੀ ਪੁਲਿਸ ਹੈੱਡਕੁਆਟਰ ਤੋਂ, ਅਸੀਂ ਖੁਦ ਆਪਣੀ ਅੱਖੀਂ ਇੱਕ ਗੱਡੀ ਦੇਖੀ ਹੈ ਜੋ CBI ਦੇ ਦਫ਼ਤਰ 'ਚ ਜਾਂਦੀ ਹੈ, ਕੁਝ ਮਿੰਟ ਅੰਦਰ ਗੱਲਬਾਤ ਵੀ ਹੁੰਦੀ ਹੈ, ਫਿਰ ਉਹ ਉੱਥੋਂ ਅਫਸਰ ਹੈ ਜਿਹੜੇ ਉਹ CBI ਦੇ ਦਫ਼ਤਰ ਤੋਂ ਚਲੇ ਜਾਂਦੇ ਨੇ, ਤੇ ਗੱਡੀ ਉਹ ਪੁਲਿਸ ਹੈੱਡਕੁਆਟਰ ਤੋਂ ਆਈ ਸੀ ਪੰਜਾਬ ਦੇ।
ਦੇਖੋ, ਚਾਹੇ ਕੋਈ ਸਟੇਟ ਦੀ ਵਿਜੀਲੈਂਸ ਹੋਵੇ, ਚਾਹੇ ਸਟੇਟ ਪੁਲਿਸ ਹੋਵੇ, ਚਾਹੇ CBI ਹੋਵੇ, ਉਹ ਇੱਕ ਪ੍ਰੋਪਰ ਪ੍ਰਕਿਰਿਆ ਅਡਾਪਟ ਕਰਨ ਤੋਂ ਬਾਅਦ ਹੀ ਪ੍ਰੈਸ ਬਿਆਨ ਜਿਹੜਾ ਵਾ ਜਾਰੀ ਕਰਦੇ ਨੇ। ਤੁਹਾਨੂੰ ਯਾਦ ਹੋਵੇਗਾ ਕਿ ਕਰਪਸ਼ਨ ਦੇ ਮਸਲੇ ਦੇ ਵਿੱਚ ਪੰਜਾਬ ਵਿਜੀਲੈਂਸ ਬਿਊਰੋ ਨੇ ਸ਼੍ਰੋਮਣੀ ਅਕਾਲੀ ਦਲ ਦੇ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਤੇ ਵਿਜੀਲੈਂਸ ਵੱਲੋਂ ਇੱਕ ਪ੍ਰੈਸ ਨੋਟ ਤੋਂ ਇਲਾਵਾ ਬਾਕੀ ਕਦੀ ਪ੍ਰੈਸ ਨੋਟ ਜ਼ਿਕਰ ਨਹੀਂ ਕੀਤਾ ਨਾ ਵੀ ਕੀ ਹੈ।
ਜੀ। ਹੂੰ
ਤੇ CBI ਦਾ ਇੱਕ ਆਪਣਾ ਇੱਕ ਉਹਦੀ ਇੱਕ ਆਪਣੀ ਇੱਕ ਏਜੰਸੀ ਹੈ, ਪ੍ਰੀਮੀਅਰ ਏਜੰਸੀ ਦੇਸ਼ ਦੀ ਮੰਨੀ ਜਾਂਦੀ, ਹਾਲਾਂਕਿ ਚਲੋ ਉਹ ਵੀ ਸਵਾਲਾਂ ਦੇ ਘੇਰੇ ਵਿੱਚ ਖੜੀ ਹੋ ਜਾਂਦੀ ਹੈ ਕਿ ਸੈਂਟਰ ਦੇ ਅਧੀਨ ਆ, ਪਰ ਸਭ ਤੋਂ ਵੱਡੀ ਗੱਲ ਹੈ ਕਿ ਉਹ ਹੁਣ ਇੱਕ ਪ੍ਰੋਪਰ ਪ੍ਰਕਿਰਿਆ ਤੋਂ ਬਾਅਦ ਦੱਸਣਗੇ, ਜਦੋਂ ਪੂਰੇ ਨੋਟ ਗਿਣੇ ਜਾਣਗੇ, ਪੂਰਾ ਕੱਲਾ ਕੱਲਾ ਸੋਨਾ ਗਿਣਿਆ ਜਾਊਗਾ, ਫਿਰ ਉਹ ਕੋਰਟ 'ਚ ਪੇਸ਼ ਕਰਨਗੇ।
ਹੂੰ
ਉਹਦੇ ਨਾਲ ਹੀ CBI ਵੀ ਲਾਜ਼ਮੀ ਤੌਰ ਤੇ ਪ੍ਰੈਸ ਬਿਆਨ ਤੇ ਰਿਲੀਜ਼ ਕਰੇਗੀ ਕਿ ਕਿੰਨਾ ਉਹਦੇ ਘਰੋਂ ਨਗਦ ਨੋਟ ਫੜੇ ਗਏ ਨੇ, ਕੌਣ ਵਿਟਨੈਸ ਸੀ, ਪੂਰੀ ਇੱਕ ਪ੍ਰੋਪਰ ਉਹ ਇੱਕ ਇੱਕ ਪ੍ਰੈਸ ਬਿਆਨ ਤੇ ਭੇਜਣਗੇ।
ਹੂੰ
ਉਦੋਂ ਜਿਹੜੀ ਸਾਰੀ ਹੋਰ ਜਿਹੜੀ ਸਥਿਤੀ ਸਪਸ਼ਟ ਹੋ ਜਾਊਗੀ। ਹੋ ਸਕਦਾ ਕਿ ਇਹ ਤੇ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਉਹ ਜਿਹੜਾ ਵਪਾਰੀ ਆ ਜਾਂ ਕਬਾੜੀਆ ਵਾ ਮੰਡੀ ਗੋਬਿੰਦਗੜ੍ਹ ਦਾ, ਪਰ ਹਜੇ ਨਾਮ ਉਹ ਸ਼ਾਇਦ ਨਾ ਦੱਸ ਦੇਣ ਕਿ ਉਹਨੂੰ, ਕਿਉਂਕਿ ਸਿਕਿਉਰਿਟੀ ਦੇ ਮੱਦੇਨਜ਼ਰ ਸ਼ਾਇਦ ਉਹ ਆਪਣਾ ਨਾਮ ਖੁਲਾਸਾ ਨਾ ਕਰੇ ਜਾਂ ਫਿਰ CBI ਉਹਨਾਂ ਦੇ ਜ਼ਿਕਰ ਨਾ ਕਰੇ ਨਾ, ਕਿਉਂਕਿ ਇੱਕ DIG, ਇੱਕ IPS officer, ਉਹਨੂੰ ਵੀ ਆਪਣੀ ਜਿਹੜਾ ਵਾ ਲਾਈਫ ਐਂਡ ਲਿਬਰਟੀ ਦਾ ਉਹਦੇ ਵਾਸਤੇ ਵੀ ਇੱਕ ਮਸਲਾ ਹੋਊਗਾ ਨਾ।
ਹੂੰ ਹੂੰ ਹੂੰ
ਇਹ ਹੁਣ CBI ਦੇਖਦੇ ਕਿ ਪ੍ਰੈਸ ਬਿਆਨ ਦੇ ਜਰੀਏ ਕੀ ਕੁਝ ਡਿਟੇਲ ਜਿਹੜੀ ਆ ਉਹ ਭੇਜਦੀ ਹੈ।
ਜੀ। ਤਾਂ ਦੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਕੀ ਕੁਝ ਹੋਰ ਸਾਹਮਣੇ ਆਉਂਦਾ। ਅਖੀਰ ਵਿੱਚ ਮੈਂ, ਜਿਵੇਂ ਤੁਸੀਂ ਸ਼ੁਰੂਆਤ ਦੇ ਵਿੱਚ ਦੱਸਿਆ ਸੀ ਕਿ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਨੋਟਾਂ ਦੇ ਭਰੇ ਹੋਏ ਬੈਗ ਨੇ, ਗਹਿਣਾ ਗੱਟਾ, ਇਹ ਸਾਰਾ ਕੁਝ ਹਰਚਰਨ ਸਿੰਘ ਭੁੱਲਰ ਦੀ ਰਹਾਇਸ਼ ਤੋਂ ਬਰਾਮਦ ਹੁੰਦਾ ਹੀ ਦੱਸਿਆ ਜਾ ਰਿਹਾ, ਜਾਂ ਫਿਰ ਜਿਹੜਾ ਮਿਡਲਮੈਨ ਸੀ ਕੁਝ ਚੀਜ਼ਾਂ ਉਹਦੇ ਤੋਂ ਵੀ ਮਿਲੀਆਂ ਨੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇੱਕ ਤਾਂ ਪਹਿਲਾਂ ਮਿਡਲ ਮੈਨ ਫੜਿਆ ਗਿਆ। ਮਿਡਲ ਮੈਨ ਕਿੱਥੋਂ ਦਾ ਹੈਗਾ? ਕੀ ਪੁਲਿਸ ਨੇ ਕਈ ਵਿਚੋਲੇ ਰੱਖੇ ਨੇ ਡੀਲਾਂ ਕਰਨ ਵਾਸਤੇ, ਸੌਦੇਬਾਜ਼ੀ ਕਰਨ ਵਾਸਤੇ? ਫਿਰ ਹੈ ਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਪਹਿਲਾਂ ਉਹਨੂੰ ਫੜਿਆ ਗਿਆ, ਕਿਉਂਕਿ ਜਿੰਨਾ ਚਿਰ CBI ਜਿਹੜਾ ਇੱਕ ਡਿਟੇਲ ਜਿਹੜੀ ਆਪਣੀ ਰਿਪੋਰਟ ਨਹੀਂ ਦਿੰਦੀ, ਤਦ ਤੱਕ ਤੇ ਅਜੇ ਸਾਰੇ ਜਿਹੜੀਆਂ ਮੋਟੀਆਂ-ਮੋਟੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਪਰ ਨਾਲ ਦੀ ਨਾਲ ਕਿਉਂਕਿ ਪਹਿਲਾਂ ਉਹ ਵਿਚੋਲਿਆ ਫੜਿਆ ਗਿਆ, ਫਿਰ ਉਸ ਤੋਂ ਬਾਅਦ ਕਿਉਂਕਿ ਸੈਕਟਰ 40 ਦੇ ਵਿੱਚ ਹਰਚਰਨ ਸਿੰਘ ਭੁੱਲਰ ਹੋਣਾਂ ਦੀ ਜਿਹੜੀ ਰਿਹਾਇਸ਼ ਦੱਸੀ ਜਾ ਰਹੀ ਆ, ਫਿਰ ਉੱਥੋਂ ਜਿਹੜਾ ਵਾ ਜਿਹੜਾ ਕਹਿੰਦੇ ਕਿ ਇਹਨਾਂ ਨੂੰ ਫੜਿਆ ਵਾ। ਇਹ ਉਹ ਸਾਰੀਆਂ ਚੀਜ਼ਾਂ ਵਾ ਕਿ ਇਹਨਾਂ ਕੋਲੋਂ 5 ਲੱਖ ਰੁਪਈਆ ਫੜਿਆ ਗਿਆ ਜਾਂ ਵਿਚੋਲੇ ਕੋਲੋਂ ਫੜਿਆ ਗਿਆ, ਤੇ ਕੀ ਵਿਚੋਲੇ ਨੇ ਜਦੋਂ ਤਫਤੀਸ਼ ਦੇ ਦੌਰਾਨ ਉਹ ਦੱਸਿਆ ਗਿਆ ਕਿ ਮੈਂ ਉਹਨੂੰ ਦੇਣ ਜਾਣਾ ਹੈਗਾ ਨਾ, ਇਹ ਸਾਰੀਆਂ ਚੀਜ਼ਾਂ ਹਾਲੇ ਜਦ ਤੱਕ CBI ਦਾ ਇੱਕ ਡਿਟੇਲ ਜਿਹੜੀ ਉਹਨਾਂ ਦਾ ਜਿਹੜਾ ਆਫੀਸ਼ੀਅਲੀ ਜਿਹੜਾ ਪ੍ਰੈਸ ਬਿਆਨ ਨਹੀਂ ਆਉਂਦਾ ਜਾਂ ਉਹਨਾਂ ਦੀ ਜਿਹੜੀ ਕਾਰਵਾਈ ਨਹੀਂ ਦੱਸਦੇ ਕਿ ਅੱਜ ਕੀ ਕੁਝ ਹੋਇਆ, ਤਦ ਤੱਕ ਜਿਹੜਾ ਵਾ ਇਹ ਗੱਲਾਂ ਜਿਹੜੀਆਂ ਮੋਟੇ ਰੂਪ ਦੇ ਵਿੱਚ ਇਹੀ ਚੱਲ ਰਹੀਆਂ। ਜਦੋਂ ਕੰਪਲੀਟ ਜਿਹੜੀ ਉਹ CBI, ਕਿਉਂਕਿ ਲਾਜ਼ਮੀ ਤੌਰ ਤੇ ਉਹਨਾਂ ਨੂੰ ਪ੍ਰੈਸ ਬਿਆਨ ਦੇਣਾ ਪਏਗਾ, ਦੱਸਣਾ ਪਏਗਾ ਕਿ ਤੁਸੀਂ IPS officer ਫੜਿਆ ਹੈਗਾ, ਤੇ ਉਸ ਹਿਸਾਬ ਦੇ ਨਾਲ ਉਹਨਾਂ ਨੂੰ ਜਿਹੜੀ ਕੰਪਲੀਟ ਜਿਹੜੀ ਡਿਟੇਲ ਆ ਉਹ ਦੇਣੀ ਪਏਗੀ, ਕਿਉਂਕਿ ਉਹ ਸਿੱਧੀ ਭਾਰਤ ਸਰਕਾਰ ਦੇ ਗ੍ਰਹਿ ਮੰਤਰਾਲੇ ਦੇ ਅਧੀਨ ਹੈ, ਤੇ ਉਹਨਾਂ ਨੂੰ ਇੱਕ ਦੱਸਣੀ ਪਏਗੀ ਕਿ ਇੱਕ IPS officer ਹੈ ਔਰ IPS lobby ਵੀ ਕਾਫੀ ਸਟਰੋਂਗ ਹੈ, ਇਸ ਕਰਕੇ ਉਹਨਾਂ ਨੂੰ ਦੱਸਣਾ ਪਊਗਾ ਕਿ ਕੀ ਕੁਝ ਅੱਜ ਪੂਰੇ ਦਿਨ ਦੀ ਜਿਹੜੀ ਹੈ ਕਾਰਵਾਈ ਹੋਈ ਹੈ।
ਜੀ, ਤਾਂ ਦੇਖਦੇ ਹਾਂ ਹੋਰ ਕਿਹੜੇ-ਕਿਹੜੇ ਅਧਿਕਾਰੀ ਜਾਂ ਪੁਲਿਸ ਅਫਸਰ ਇਸ ਤਾਰ ਨਾਲ ਜੁੜੇ ਹੋਣਗੇ। CBI ਦੀ ਅਗਲੇਰੀ ਜਿਹੜੀ ਜਾਂਚ ਹੈ ਉਸ ਵਿੱਚ ਕਾਫੀ ਕੁਝ ਤੈਅ ਹੋ ਜਾਣਾ ਹੈ। ਫਿਲਹਾਲ ਅਸੀਂ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਇਸ ਕੇਸ ਦੇ ਵਿੱਚੋਂ ਕੀ ਕੀ ਸੰਭਾਵਨਾਵਾਂ ਨੇ ਤੇ ਹੁਣ ਤੱਕ CBI ਨੂੰ ਲੱਭਿਆ ਕੀ ਹੈ। ਨੋਟਾਂ ਗਿਣਨ ਵਾਲੀਆਂ ਮਸ਼ੀਨਾਂ ਕਿਉਂ ਵੱਡੀ ਪੱਧਰ ਤੇ ਮੰਗਾਉਣੀਆਂ ਪੈ ਗਈਆਂ, ਗਹਿਣਾ ਗੱਟਾ ਉਹਦਾ ਨਾਪਤੋਲ ਕੀਤਾ ਜਾ ਰਿਹਾ ਕਿ ਕੀ ਕੁਛ ਹੈ, ਔਰ ਇਸ ਦੀ ਅੱਗੇ ਜਾ ਕੇ ਅਦਾਲਤੀ ਪ੍ਰਕਿਰਿਆ ਦੇ ਜ਼ਰੀਏ ਤਹਿ ਤੱਕ ਮਾਮਲਾ ਜਦੋਂ ਜਾਣਾ ਹੈ ਉਦੋਂ ਤੈਅ ਹੋਵੇਗਾ ਕਿ ਇਸ ਵਿੱਚ ਹੋਰ ਕੌਣ-ਕੌਣ ਇਨਵੋਲਵ ਹੈ। ਕੀ ਹਰਚਰਨ ਸਿੰਘ ਭੁੱਲਰ ਦੇ ਨਾਲ-ਨਾਲ ਇਸ ਰੇਂਜ ਦੇ ਹੋਰ ਵੱਡੇ ਪੁਲਿਸ ਅਧਿਕਾਰੀ ਵੀ ਸ਼ਿਕੰਜੇ ਦੇ ਵਿੱਚ ਆ ਸਕਦੇ ਨੇ ਜਾਂ ਫਿਰ ਇਕੱਲੇ ਹੀ ਕਾਨੂੰਨੀ ਸ਼ਿਕੰਜੇ ਵਿੱਚ ਕਸੂਤੇ ਫਸੇ ਰਹਿਣਗੇ? ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਕਾਫੀ ਕੁਝ ਕਲੀਅਰ ਹੋ ਜਾਵੇਗਾ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।